ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੀੜਤ ਪਰਿਵਾਰਾਂ ਨੂੰ ਨਿਆਂ ਦਿਓ।
ਨਿਆਂ ਦਿਓ, ਨਿਆਂ ਦਿਓ।
ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ ਜੇਲ੍ਹੀਂ ਡੱਕੋ।
ਜੇਲ੍ਹੀਂ ਡੱਕੋ, ਜੇਲ੍ਹੀਂ ਡੱਕੋ।
ਪੁਲਿਸ ਮੁਲਾਜ਼ਮਾਂ ਨੂੰ ਜੇਲ੍ਹੀਂ ਡੱਕੋ।
ਜੇਲ੍ਹੀਂ ਡੱਕੋ, ਜੇਲ੍ਹੀਂ ਡੱਕੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੀੜਤ ਪਰਿਵਾਰਾਂ ਨੂੰ ਨਿਆਂ ਦਿਓ।
ਨਿਆਂ ਦਿਓ, ਨਿਆਂ ਦਿਓ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਗੁਰਦਿਆਲ ਸਿੰਘ, ਮੈਂ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰਡ, ਜ਼ਿਲ੍ਹਾ ਲੁਧਿਆਣਾ। ਮੈਂ ਬੜਾ ਹੈਰਾਨ ਆ ਵੀ ਸਾਨੂੰ 3.75 ਸਾਲ ਹੋ ਗਏ ਇੱਥੇ ਧਰਨਾ ਚੱਲਦੇ ਨੂੰ। ਮਤਲਬ ਕੀ ਇਹਨਾਂ ਕੋਲੇ ਪ੍ਰੈਸ ਨਹੀਂ ਜਾਂਦੀ, ਕੀ ਥਾਣੇ ਰਿਪੋਰਟ ਨਹੀਂ ਜਾਂਦੀ? ਥਾਣੇ ਦੇ ਮੂਹਰੇ ਇਹ ਚੱਲ ਰਿਹਾ। ਸਰਕਾਰ ਕੁੰਭਕਰਨੀ ਨੀਂਦ ਸੁੱਤੀ ਪਈ ਆ, ਸਾਨੂੰ ਕੋਈ ਇਨਸਾਫ ਦੀ ਕਿਰਨ ਨਹੀਂ ਦਿਖ ਰਹੀ। ਮਤਲਬ ਹਰ ਵਕਤ ਧੱਕਾ ਹੋ ਰਿਹਾ ਵਾ। ਇਹ ਗਰੀਬ ਪਰਿਵਾਰ ਦੇ ਕੋਈ FIR ਦਰਜ ਨਹੀਂ ਹੋ ਰਹੀ। ਅਸੀਂ ਬੇਨਤੀ ਕਰਦੇ ਹਾਂ ਕਿ FIR ਦਰਜ ਕਰਕੇ ਦੂਜੇ ਪਰਿਵਾਰ ਦਾ ਵੀ ਪਰਚਾ ਇਹਨਾਂ ਦੇ ਉੱਤੇ ਦਰਜ ਕਰਨਾ ਚਾਹੀਦਾ। ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ, ਸਾਡੀ ਇਹ ਬੇਨਤੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹਨਾਂ ਨੂੰ, ਗਰੀਬ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਅੱਜ ਬਾਈ ਜੀ ਤੁਸੀਂ ਇਕੱਠੇ ਹੋਏ, ਇਹਦੇ ਬਾਰੇ ਦੱਸੋ।
ਜਿਹੜਾ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, 4 ਸਾਲ ਤੋਂ ਤਕਰੀਬਨ ਸਾਡਾ ਧਰਨਾ ਚੱਲ ਰਿਹਾ ਜੀ ਪੱਕੇ ਤੌਰ ਤੇ ਕੁਲਵੰਤ ਕੌਰ ਦੇ ਮਸਲੇ 'ਚ, ਜਿਹੜਾ ਕਿ ਅਸੀਂ ਇਹਦਾ ਇਨਸਾਫ ਮੰਗ ਰਹੇ ਹਾਂ, 4 ਸਾਲ ਹੋ ਗਏ ਮੰਗਦਿਆਂ ਨੂੰ, ਜਿਹੜਾ ਕਿ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੀ ਸਰਕਾਰ ਕੁੰਭ ਦੀ ਨੀਂਦ ਸੁੱਤੀ ਪਈ ਆ। ਸਾਡਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਓਨਾ ਤੱਕ ਇੱਥੇ ਮੋਢੇ ਨਾਲ ਮੋਢੇ ਲਾ ਕੇ ਜ਼ਰੂਰ ਖੜਾਂਗੇ ਇਹਨਾਂ ਦੇ ਨਾਲ ਇਨਸਾਫ ਲੈਣ ਲਈ। ਜਿਹੜੀਆਂ ਇੱਕ ਧਿਰ ਜਿਹੜੀ ਆ ਉਹ FI ਦਰਜ ਆ, ਦੂਜੀ ਬਾਹਰ ਆ। ਅਸੀਂ ਕਹਿੰਦੇ ਉਹ ਸ਼ਾਮਲ ਕੀਤੀ ਜਾਵੇ, ਉਹਨੂੰ ਬਰਾਬਰ ਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਦੋਨੇ ਜਿਹੜੇ ਪੀੜਤ ਪਰਿਵਾਰ ਆ ਬਰਾਬਰ ਦੇ ਨੇ, ਇੱਕੋ ਜਗ੍ਹਾ ਦੋਨਾਂ ਦਾ ਨੁਕਸਾਨ ਆ ਦੋਨਾਂ ਪਰਿਵਾਰਾਂ ਦਾ, ਇਹਨਾਂ ਨੂੰ ਜ਼ਰੂਰ ਮੁਆਵਜ਼ਾ ਦਿੱਤਾ ਜਾਵੇ। ਜਿਹੜਾ ਅਸੀਂ ਹੋਰ ਗੱਲ ਕਹਿਣੀ ਚਾਹੁੰਦੇ ਹਾਂ ਵੀ ਜਿਹੜੇ ਐਸਸੀ ਕਮਿਸ਼ਨਾਂ ਤੇ ਹੁਕਮ ਲਾਗੂ ਕੀਤੇ ਨੇ ਐਸਸੀ ਕਮਿਸ਼ਨ ਨੇ, ਉਹਨਾਂ ਨੂੰ ਲਾਗੂ ਕੀਤਾ ਜਾਵੇ ਤੇ ਪਰਿਵਾਰ ਨੂੰ ਨੌਕਰੀ ਇੱਕ ਦਿੱਤੀ ਜਾਵੇ ਤੇ ਮਾਤਾ ਨੂੰ ਪੈਨਸ਼ਨ ਦਿੱਤੀ ਜਾਵੇ। ਜਿੰਨਾ ਚਿਰ ਇਨਸਾਫ ਨਹੀਂ ਮਿਲੂਗਾ, ਮੇਰੀ ਤੇ ਮੇਰੀ ਜਥੇਬੰਦੀ ਵੱਲੋਂ ਤੇ ਦੂਜੀਆਂ ਭਰਾਤਰੀ ਜਥੇਬੰਦੀਆਂ ਵੱਲੋਂ ਮੋਢੇ ਨਾਲ ਮੋਢਾ ਲਾ ਕੇ ਇੱਥੇ ਲੜਦੇ ਰਹਾਂਗੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਇਕਬਾਲ ਸਿੰਘ ਆ, ਮੈਂ ਮਦਈ ਮੁਕੱਦਮਾ ਤੇ ਇਸ ਪੁਲਿਸ ਦੇ ਸੱਤਿਆਚਾਰਾਂ ਦੇ ਪੀੜਤ।
ਇਹ ਧਰਨਾ ਜਦੋਂ ਦਾ ਲੱਗਿਆ, ਕਿੰਨਾ ਟਾਈਮ ਹੋ ਗਿਆ ਲੱਗਿਆ?
ਇਸ ਧਰਨੇ ਨੂੰ ਕੋਈ 3.75 ਸਾਲ ਹੋ ਚੱਲੇ ਆ। 23 ਮਾਰਚ 2022 ਤੋਂ ਸਾਡੇ ਹਲਕੇ ਦੀ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਉਸ ਨੇ ਇਸ ਧਰਨੇ ਦੀ ਸ਼ੁਰੂਆਤ ਕਰਾਈ ਸੀ ਤੇ ਉਸ ਟਾਈਮ ਕਰਾਈ ਸੀ ਜਦੋਂ ਇਸ ਸਾਡੇ ਪੰਜਾਬ ਰਾਜ ਦੀ ਸਰਕਾਰ ਆ ਜਿਹੜੀ, ਉਹਦੀ ਅਗਵਾਈ ਕੈਪਟਨ ਅਮਰਿੰਦਰ ਸਿੰਘ ਜਾਂ ਚਰਨਜੀਤ ਸਿੰਘ ਚੰਨੀ ਕਰ ਰਹੇ ਸੀਗੇ। ਮੇਰੀ ਭਰਜਾਈ ਮਨਪ੍ਰੀਤ ਕੌਰ, ਜਿਹੜੇ 2004-5 ਦੇ ਵਿੱਚ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸੀਗੇ ਤੇ ਹਾਂਜੀ, ਤੇ ਉਹਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਪਤੀ ਜਾਂਦੀ ਮੇਰੇ ਭਰਾ ਦਰਸ਼ਨ ਸਿੰਘ ਤੇ ਨਾਬਾਲਗ ਬੱਚੇ ਜਿਹੜੇ ਉਹ ਪੁਲਿਸ ਦੇ ਅੱਤਿਆਚਾਰਾਂ ਤੋਂ ਪੀੜਤ ਆ ਜਾਤੀ ਵਿਤਕਰੇ ਤਹਿਤ।
ਮਦਦ ਕੀਤੀ ਤੁਹਾਡੀ?
ਬਿਲਕੁਲ ਜਿਹੜੀ ਮੇਰੀ ਭਰਜਾਈ ਸੀ ਉਹ ਕਾਂਗਰਸ ਪਾਰਟੀ ਦੀ ਮਤਲਬ ਅਹੁਦੇਦਾਰ ਸੀ, ਪਰ ਜਿਹੜੀ ਕਾਂਗਰਸ ਪਾਰਟੀ ਨੇ ਮਦਦ ਕਰਨੀ ਆ, ਉਹ ਬਹੁਤ ਸਾਡੀ ਮਦਦ ਕਾਂਗਰਸ ਪਾਰਟੀ ਨੇ ਕੀਤੀ ਆ। ਉਹਦਾ ਜਿਹੜਾ ਖਾਮਿਆਜਾ ਉਹ ਅਸੀਂ ਭੁਗਤ ਰਹੇ ਹਾਂ ਅੱਜ ਪਿਛਲੇ ਜਿਵੇਂ ਕਹਿ ਲਈਏ 20 ਸਾਲਾਂ ਤੋਂ।
ਉਹਨੇ ਪਾਰਟੀ ਦੀ ਸੇਵਾ ਬਹੁਤ ਕੀਤੀ ਹੈ ਜੀ।
ਬਹੁਤ ਸੇਵਾ ਕੀਤੀ ਆ, ਉਹਦਾ ਹੀ ਰਿਜ਼ਲਟ ਅਸੀਂ ਆ ਜਿਹੜਾ ਭੁਗਤ ਰਹੇ ਆ। ਉਹਨਾਂ ਨੇ ਸਾਨੂੰ ਸਾਡੇ ਤੇ ਜਿਵੇਂ ਕਹਿ ਲਈਏ ਵੀ ਕੇਸ ਬਣਾ ਕੇ, ਝੂਠੇ ਕੇਸ ਬਣਾ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਤੇ ਉਹਦੇ ਵਿੱਚ ਜਿਹੜਾ ਕਾਂਗਰਸ ਪਾਰਟੀ ਦਾ ਹੀ ਇੱਕ ਵੱਡਾ ਰੋਲ ਆ।
ਆਹ ਰਾਜਾ ਵੜਿੰਗ ਜੀ, ਇਹਦਾ ਵੀ ਇੱਕ ਮਸਲਾ ਚੱਲ ਰਿਹਾ ਵੀ
ਦੇਖੋ, ਰਾਜਾ ਵੜਿੰਗ ਕਾਂਗਰਸ ਪਾਰਟੀ ਦਾ ਇਸ ਟਾਈਮ ਮੌਜੂਦਾ ਪ੍ਰਧਾਨ ਆ ਤੇ ਇਸ ਸਾਡੇ ਵਿਧਾਨ ਸਭਾ ਹਲਕਾ ਲੁਧਿਆਣੇ ਤੋਂ MP ਆ। ਤੇ ਕਿੰਨੇ ਦੁੱਖ ਤੇ ਹੈਰਾਨੀ ਦੀ ਗੱਲ ਆ ਬਈ ਜਿਹੜਾ ਰਾਜਾ ਵੜਿੰਗ MP ਆ ਤੇ ਪ੍ਰਧਾਨ ਆ, ਉਹਦੇ ਹਲਕੇ ਦੇ ਵਿੱਚ ਇਹ ਧਰਨਾ ਲੱਗਿਆ ਹੋਇਆ ਵਾ ਤੇ ਉਹ ਧਰਨਾ ਇਸ ਰਾਜੇ ਵੜਿੰਗ ਨੂੰ ਦਿਸਦਾ ਨੀਗਾ। ਦੂਜੇ ਨੰਬਰ ਦੇ ਉੱਤੇ ਜਿਹੜਾ ਰੌਲਾ ਇਸ ਟਾਈਮ ਚੱਲ ਰਿਹਾ ਵਾ, ਉਹ ਜਾਤੀ ਵਿਤਕਰੇ ਦਾ ਚੱਲ ਰਿਹਾ ਕਿ ਰਾਜੇ ਵੜਿੰਗ ਨੇ ਤਰਨਤਾਰਨ ਚੋਣਾਂ ਦੇ ਵਿੱਚ ਕਾਂਗਰਸ ਦੇ ਇੱਕ ਸੀਨੀਅਰ ਆਗੂ ਬੂਟਾ ਸਿੰਘ ਦੀ ਜਾਤ ਬਾਰੇ ਬੋਲਿਆ। ਅਸਲ ਦੇ ਵਿੱਚ ਇਹ ਜਿਹੜੇ ਲੀਡਰ ਨੇ ਰਾਜੇ ਵੜਿੰਗ ਵਰਗੇ, ਜਿਹਨੂੰ ਪ੍ਰਧਾਨ ਬਣਾਇਆ ਹੋਇਆ ਵਾ, ਇਹ ਇਹਨਾਂ ਦੇ ਅੰਦਰ ਜਿਹੜਾ ਜਾਤੀ ਨਫ਼ਰਤ ਭਰੀ ਪਈ ਆ, ਉਹ ਕਿਤੇ ਨਾ ਕਿਤੇ ਜਿਵੇਂ ਕਹਿੰਦੇ ਆ ਨਾ ਵੀ ਸਰਸਵਤੀ ਇੱਕ ਵਾਰੀ ਜੀਭ ਦੇ ਉੱਤੇ ਬਹਿੰਦੀ ਆ, ਜ਼ਬਾਨ ਦੇ ਉੱਤੇ, ਤੇ ਉਹ ਫਿਰ ਸੱਚੀ ਗੱਲ ਆ ਜਿਹੜੀ ਉਹ ਢਿੱਡ ਦੀ ਬਾਹਰ ਆ ਗਈ ਆ। ਸਾਡੇ ਨਾਲ ਤਾਂ ਬੀਤੀ ਹੋਈ ਆ, ਅਸੀਂ ਤਾਂ ਭੁਗਤ ਰਹੇ ਆ। 20 ਸਾਲ ਪਹਿਲਾਂ ਸਾਡੇ ਤੇ ਇਹਨਾਂ ਲੋਕਾਂ ਨੇ ਅੱਤਿਆਚਾਰ ਕਰਵਾਏ, ਇਹੋ ਜਿਹੀ ਸੋਚ ਵਾਲੇ ਲੋਕਾਂ ਨੇ ਜੇਲੀਂ ਡੱਕਿਆ, ਝੂਠੇ ਗਵਾਹ ਬਣਾ ਕੇ ਸਾਬਤ ਵੀ ਕਰਤਾ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਔਰ ਇਹ ਇਹੋ ਜਿਹੀ ਸੋਚ ਵਾਲੇ ਬੰਦੇ ਇਕੱਠੇ ਹੋ ਕੇ ਜਦੋਂ ਗਰੀਬ ਪਰਿਵਾਰ ਕੋਈ ਉੱਠਦਾ ਵਾ, ਜਿਵੇਂ ਮੇਰੀ ਭਰਜਾਈ ਮਤਲਬ ਉੱਭਰ ਰਹੀ ਸੀਗੀ ਜਾਂ ਇੱਥੋਂ ਟਿਕਟ ਮੰਗਦੀ ਸੀ ਜਾਂ ਉਹ ਪੁਲਿਸ ਦੇ ਅੱਤਿਆਚਾਰਾਂ ਦੇ ਖਿਲਾਫ ਬੋਲਦੀ ਸੀ, ਤਾਂ ਉਹ ਸਿਰਫ ਜਾਤੀ ਵਿਤਕਰੇ ਕਾਰਨ ਹੀ ਇਹ ਜਿਹੜਾ ਝੂਠਾ ਕੇਸ ਆ ਉਹਦੇ ਤੇ ਪਾਇਆ।
ਉਹਦੀ ਉਹ ਕੋਲੋਂ ਖਰਚਾ ਕਰ ਕਰਕੇ ਬਹੁਤ ਆਪਦੇ ਕੋਲੇ ਜਾਂਦੀ ਰਹੀ ਤੇ
ਤੇ ਜਿੱਥੋਂ ਤੱਕ ਬਿਲਕੁਲ ਬਿਲਕੁਲ, ਪਰ ਦੁੱਖ ਹਾਂ ਉਹ ਜਿਹੜਾ ਸੇਵਾ ਦਾ ਮੇਵਾ ਸੀ ਉਹ ਭੁਗਤ ਰਹੇ ਆ, ਜਿਹੜੀ ਉਹਨੇ ਸੇਵਾ ਕੀਤੀ।
ਸੇਵਾ ਦਾ ਮੇਵਾ ਮਿਲ ਗਿਆ ਹੈ।
ਤੇ ਪਰ ਦੁੱਖ ਇਸ ਗੱਲ ਦਾ ਆਉਂਦਾ ਵਾ ਕਿ ਜਿਹੜੇ ਇਹ ਲੋਕ ਆ, ਇਹਨਾਂ ਨੇ ਤਾਂ ਸਾਡੀ ਮਦਦ ਜਿਹੜੀ ਉਹ ਨਹੀਂ ਕਰਨੀ ਹੁੰਦੀ, ਪਰ ਜਿਹੜੇ ਭਾਈਚਾਰੇ ਦੇ ਲੋਕ ਆ ਉਹ ਵੀ ਜਦੋਂ ਇਹਨਾਂ ਦੀ ਬੋਲੀ ਬੋਲਦੇ ਆ ਉਦੋਂ ਦੁੱਖ ਜ਼ਿਆਦਾ ਆਉਂਦਾ ਵਾ। ਹਾਲਾਂਕਿ ਜਿਹੜੇ ਭਾਈਚਾਰੇ ਦੇ ਨੂੰ ਚੰਗਾ ਸਮਝਣ ਵਾਲੇ, ਇਨਸਾਨ ਨੂੰ ਇਨਸਾਨ ਸਮਝਣ ਵਾਲੀਆਂ ਕਿਸਾਨ ਜਥੇਬੰਦੀਆਂ, ਇਨਕਲਾਬੀ ਜਥੇਬੰਦੀਆਂ ਜਾਂ ਪਾਰਟੀਆਂ ਦੇ ਜਿਹੜੇ ਵਰਕਰ ਆ, ਉਹ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਸਾਡੇ ਲੋਕਾਂ ਪ੍ਰਤੀ, ਪੀੜਤਾਂ ਪ੍ਰਤੀ ਦਇਆ ਹੁੰਦੀ ਆ, ਨਰਮਾਈ ਹੁੰਦੀ ਆ, ਉਹ ਕਿਤੇ ਇਨਸਾਫ ਦੀ ਗੱਲ ਕਰਦੇ ਆ। ਉਹ ਅੱਜ ਤੱਕ ਸਾਡੇ ਨਾਲ ਖੜੇ ਆ, ਉਹ ਲੜ ਰਹੇ ਆ।
ਪਾਰਟੀ ਕੋਈ ਵੀ ਨਹੀਂ ਆਈ ਜੀ ਪਤਾ ਲੈਣ?
ਦੇਖੋ, ਪਾਰਟੀ ਆ ਜਿਹੜੀ ਉਹ ਬੀਬੀ ਸਰਬਜੀਤ ਕੌਰ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਜਦੋਂ ਤਾਂ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਉਹ ਵੋਟਾਂ ਮੰਗਦੇ ਆ ਗਰੀਬ ਲੋਕਾਂ ਦੇ ਨਾਂ ਤੇ, ਚਾਹੇ ਉਹ ਗਰੀਬ ਕਿਸੇ ਪਾਰਟੀ ਦੇ ਹੋਣ, ਚਾਹੇ ਉਹ ਅੱਧੇ ਕਿੱਲੇ ਵਾਲਾ ਕਿਸਾਨ ਹੋਵੇ, ਚਾਹੇ ਉਹ ਬੇਜ਼ਮੀਨੇ ਮਜ਼ਦੂਰ ਹੋਣ ਤੇ ਚਾਹੇ ਹੋਰ ਭਾਈਚਾਰਿਆਂ ਦੇ ਲੋਕ ਹੋਣ, ਵੋਟਾਂ ਤਾਂ ਮੰਗਦੇ ਆ ਇਹਨਾਂ ਲੋਕਾਂ ਤੋਂ। ਇਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਫਿਰ ਉਹ ਡਰਾਮੇ ਕਰਦੇ ਆ, ਰੋਟੀਆਂ ਖਾਂਦੇ ਆ, ਝੁੱਗੀਆਂ ਝੌਂਪੜੀਆਂ 'ਚ ਬਹਿੰਦੇ ਆ, ਬੜੇ ਕਿਸਮ ਦੇ ਡਰਾਮੇ ਕਰਦੇ ਆ। ਪਰ ਜਦੋਂ ਵੋਟਾਂ ਲੈ ਲੈਂਦੇ ਆ ਉਦੋਂ ਬਾਅਦ ਵਿੱਚ ਤੂੰ ਕੌਣ ਤੇ ਮੈਂ ਕੌਣ, ਤੇ ਇੱਥੇ ਫਿਰ ਕੋਈ ਕਿਸੇ ਦੀ ਬਾਤ ਨਹੀਂ ਪੁੱਛਦਾ ਗਾ। ਇਹ ਸਿਰਫ ਲਾਸਟ ਦੇ ਵਿੱਚ ਅਸੀਂ ਇਹੀ ਕਹਿਣਾ ਚਾਹੁੰਦੇ ਆ ਬਈ ਇਹ ਜਿਹੜੀ ਅੱਤਿਆਚਾਰ ਦੀ ਲੜਾਈ ਆ, ਇਹ ਸੱਚ ਦੀ ਜਿਹੜੀ ਲੜਾਈ ਆ, ਇਹ ਨਿਰੰਤਰ ਜਾਰੀ ਰਹਿਣੀ ਆ ਜਦੋਂ ਤੱਕ ਨਿਆਂ ਨਹੀਂ ਜਿਹੜਾ ਮਿਲ ਜਾਂਦਾ। ਪਰ ਜਿਹੜੇ ਇਹ ਕਹਿ ਲਓ ਪਖੰਡੀ ਲੋਕ ਨੇ, ਜਿਹੜੇ ਬਾਹਰ ਕੁਛ ਹੋਰ ਨੇ, ਢਿੱਡ 'ਚ ਕੁਛ ਹੋਰ ਆ, ਇਹਨਾਂ ਦੇ ਮਨਾਂ 'ਚ ਕੁਛ ਹੋਰ ਆ, ਉਹ ਗਾਹੇ ਬਗਾਹੇ ਜਿਹੜੇ ਨੰਗੇ ਆ ਉਹ ਹੁੰਦੇ ਰਹਿੰਦੇ ਆ ਤੇ ਸਾਡੀ ਜਿਹੜੀ ਲੜਾਈ ਆ ਉਹ ਨਿਆਂ ਦੀ ਖਾਤਰ ਜਾਰੀ ਰਹਿਣੀ ਆ। ਇਹ ਜਿਹੜੇ ਇਹਨਾਂ ਲੋਕਾਂ ਨੇ ਸਾਡੇ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਚਾਹੇ ਉਹ ਕਿਸੇ ਭਾਈਚਾਰੇ ਦੇ ਹੋਣ, ਉਹਨਾਂ ਨੂੰ ਇਹਨਾਂ ਨੇ ਸੀਰੀ ਸਮਝ ਰੱਖਿਆ ਵਾ। ਉਹਨਾਂ ਨੂੰ ਇਹ ਆਪਦੇ ਜਿਵੇਂ ਕਹਿੰਦੇ ਜੁੱਤੀ ਦੇ ਪੈਰ ਸਮਝਦੇ ਆ। ਉਹ ਰਾਜੇ ਵੜਿੰਗ ਵਰਗੇ ਜਿਹੜੇ ਲੋਕ ਆ, ਲੀਡਰ ਆ, ਜਿਹੜੇ ਕਥਿਤ ਲੀਡਰ, ਜਿਨ੍ਹਾਂ ਨੂੰ ਉਹ ਕਹਿੰਦੇ ਤਾਂ ਇਹ ਆ ਵੀ ਅਸੀਂ ਲੋਕਾਂ ਦੇ ਲੀਡਰ ਆ, ਪਰ ਉਹ ਲੋਕਾਂ ਦੇ ਲੀਡਰ ਨਹੀਂ, ਅਸਲ ਦੇ ਵਿੱਚ ਉਹ ਲੋਕਾਂ ਦੇ ਵਿਰੋਧੀ ਲੋਕ ਆ।